ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਜਿਹੜਾ ਭਦੌੜ ਤੇ ਸੈਣਾ ਰਹਿ ਜਾਂਦੇ ਆ। ਆਓ ਕਰ ਲੈਨੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
9872796931 ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲਊ?
ਇਹ ਲੈ ਜੂ ਜੀ 2 ਦਿਨ ਲੈ ਜੇ, 4 ਲੈ ਜੇ, ਬਸ ਇੱਥੇ 5 ਕੁ ਦਿਨਾਂ ਚ ਸੂ।
ਓਕੇ ਬਾਈ।
ਹਾਂ।
ਕਿੰਨਾ ਰਿਕਾਰਡ ਆ ਵੀਰੇ?
ਇਹਦਾ ਜੀ ਆਪਾਂ ਝੂਠ ਮਾਰਨ ਵਾਲਾ ਕੰਮ ਹੀ ਆ। 28 ਲੀਟਰ ਕੱਢਿਆ ਵਾ ਪਹਿਲੇ ਸੂਏ।
ਠੀਕ ਆ।
ਹਾਂ। ਠੰਡੀ ਸੀਲ ਆ, ਲੇਵਾ ਮਗਰੋਂ ਮੂੰਹ ਦੇਖ।
ਦੁੱਧ ਦਾ ਰਿਕਾਰਡ ਤਾਂ ਬਾਈ ਕਹਿੰਦਾ ਗੱਪ ਵਾਲਾ ਕੰਮ ਹੀ ਆ, ਹਨਾ? ਬਹੁਤ ਚੰਗਾ ਰਿਕਾਰਡ।
ਬਾਕੀ ਚੀਪਾ ਵੀ ਮਖਿਆਲ ਵਰਗਾ, ਕੋਈ ਐ ਨਹੀਂ।
ਨਾੜਾਂ ਨੂੜਾਂ ਫੁੱਲ ਆ, ਹਨਾ?
ਹਾਂ, ਨਾੜਾਂ ਨੂੜਾਂ ਫੁੱਲ।
ਕੱਲੀ ਕੱਚੀ ਕੱਚੀ
ਕੱਚੀ ਆ ਬਸ, ਹਾਂ, 4-5 ਦਿਨ ਲੈ ਜੂਗੀ।
ਖੋਲੀ ਬਈ, ਤੋਰੀ ਮਾੜੀ ਜੀ। ਕੱਦ ਚੰਗਾ, ਬਰੀਡ ਚੰਗੀ, ਢੁੱਲ ਬਹੁਤ ਪਈ ਆ।
ਦੁੱਧ ਤਾਂ ਗਾਂ 30-32 ਲੀਟਰ ਦੇ ਦੂ, 30 ਲੀਟਰ।
ਠੀਕ ਆ।
28 ਲੀਟਰ ਦਿੱਤਾ ਵਾ ਪਹਿਲੇ ਸੂਏ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਬਾਕੀ ਐ ਥੋੜੀ ਜਿਹੀ ਕ੍ਰਾਸ ਚ ਆ।
ਹਾਂ, ਥੋੜੀ ਕ੍ਰਾਸ ਚ, ਫੈਟ ਵੀ ਫੁੱਲ ਆਊਗਾ।
ਫੈਟ ਫੁੱਲ ਆਊ।
ਫੈਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ।
ਗਰਮੀ ਬਿਲਕੁਲ ਨਹੀਂ ਮਾਰਦੀ। ਆ ਜਾ।
ਤੋਹਫਾ ਹੀ ਆ ਬਈ ਗਰਮੀਆਂ ਦਾ, ਗਰਮੀ ਨਹੀਂ ਮੰਨਣੀ, ਫੈਟ ਫੁੱਲ ਆਊ, ਪਲੀ ਵੀ
ਪਲੀ ਵੀ ਆ ਪੂਰੀ, ਬਾਕੀ ਐ ਨਹੀਂ ਕੋਈ ਲੱਸੀ ਲਾਵੇਂ ਨਹੀਂ।
ਕਰਦਾ
ਪੂਰੀ ਜਾਨ ਵਾਲੀ ਆ ਵੈੜ।
ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ। ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਸਾਰੀਆਂ ਬਲ ਢਿੱਲਾਂ ਕੱਢੂ ਤੇ ਫੇਰ ਕਰਮ ਵਾਲੀ ਨੇ ਸੂਣਾਗਾ ਬਾਈ।
ਬਾਕੀ ਦੁੱਧ ਵੀ ਐ ਪੂਰਾ ਵਧੀਆ ਦੇਊ ਦੁੱਧ ਇਹ।
ਜਿੰਨਾ ਵੀ ਦੁੱਧ ਦੇਊ ਯਾਰ, ਫੈਟ ਫੁੱਲ ਆਊ ਕਨੇ ਬਾਈ?
ਹਾਂ ਹਾਂ।
ਗਰਮੀ ਗੁਰਮੀ ਤਾਂ ਜਮੀ ਨਹੀਂ।
ਗਰਮੀ ਨਹੀਂ ਮੰਨਦੀ।
ਹਾਂ, ਤੋਹਫਾ ਹੀ ਆ।
ਤੋਹਫਾ ਹੀ ਆ।
ਬਹੁਤ ਘੱਟ ਪੀਸ ਨਿਕਲਦੇ ਆ ਬਈ, ਇਹੋ ਜਿਹੀਆਂ ਵੈੜਾਂ ਬਹੁਤ ਘੱਟ ਨਿਕਲਦੀਆਂ ਨੇ। ਤੇ ਮੁੱਲ
ਬਾਕੀ ਐਂ ਆ ਵੀ ਲੇਵਾ ਲੂਵਾ ਬਹੁਤ ਆ ਲੈ।
ਸਹੀ ਆ।
ਕੋਈ ਐ ਨਹੀਂ।
ਢਿੱਲ ਢੁੱਲ ਠੰਡੀ ਠੁੰਡੀ ਫੁੱਲ, ਢਿੱਲਾਂ ਦੇਖੋ ਲੈ, ਸਾਰੀਆਂ ਬਲ ਫੇਰ ਕਰਮ ਵਾਲੀ ਨੇ ਸੂਣਾ, ਕੱਲੀ ਕੱਚੀ ਕੱਚੀ ਆ ਲੈ।
ਇਧਰੋਂ ਲੇਵਾ ਦਿਖਾ ਦੇ। ਕੱਚੀ, ਹਾਂ।
ਲੇਵਾ ਦੇਖੋ ਕਮਾਲ ਦਾ।
ਹਾਂ।
ਕੀ ਮੁੱਲ ਆ ਜਾਇਜ਼?
ਮੁੱਲ ਕਰਾਉਣਾ ਤਾਂ 70 ਕਰਾ ਲਾ, 75 ਕਰਾ ਲਾ। 65,000 ਦੀ ਦੇਵਾਂਗੇ ਬਸ।
ਚੱਕ ਬਾਈ, ਜਮਾ
ਮੁੱਲ 70 ਕਰਾ ਲਾ, 75 ਕਰਾ ਲਾ, ਸੂਆ ਦੂਜਾ।
65,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ।
ਹਾਂ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ।
ਕਿੰਨਾ ਮਰਜ਼ੀ ਕਰਾ ਲਾ।
ਅੱਗੇ 2 ਨੰਬਰ ਕਿਹੜਾ ਸੂਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲਊ?
ਇਹ ਲੈ ਜੂ ਹਜੇ 10 ਦਿਨ ਲੈ।
10 ਦਿਨਾਂ ਦੀ ਕੱਚੀ, ਤੀਜਾ ਸੂਆ। ਠੀਕ ਆ ਬਾਈ। ਤੇ ਕੀ ਰਿਕਾਰਡ ਆ ਵੈਸੇ?
ਇਹ ਦੇ ਦਿੰਦੇ 18 ਕਿਲੋ ਦੁੱਧ, 17-18 ਕਿਲੋ।
ਠੀਕ ਆ ਬਾਈ।
ਹਾਂ।
ਕੱਦ ਫੁੱਲ ਆ ਬਾਈ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ
ਬਾਕੀ ਇਹਦਾ ਮੁੱਲ ਵੀ ਜਾਇਜ਼ ਹੀ ਹੈ, ਤੋਕੜ ਵਾਲਾ ਮੁੱਲ ਆ।
ਠੀਕ ਆ ਬਾਈ।
ਹਾਂ।
ਬਾਹਲਾ ਮੁੱਲ ਨਹੀਂ ਕਰਨਾ ਜਮਾ ਜਾਇਜ਼ ਮੁੱਲ ਆ, ਤੋਕੜਾਂ ਵਾਲਾ ਭਾਅ ਹੋਊਗਾ ਬਾਈ।
ਬਾਹਲਾ ਮੁੱਲ ਨਹੀਂ।
ਢਾਂਚਾ ਫੁੱਲ ਆ, ਹਨਾ?
ਆ ਪੂਰੀ ਰਾਜੀ ਆ। ਲੈ ਮੂੰਹ ਮਾ ਦਿਖਾ ਦੇ। ਇਹ ਬਰੀਡ ਵਾਲੀ ਵੈੜ ਆ ਗਈ।
ਬਾਈ, ਕਿਆ ਬਾਤ।
ਜੇ ਵਧੀਆ ਸੇਵਾ ਵਾਲਾ ਹੋਇਆ ਦੁੱਧ 20 ਕਿਲੋ ਵੀ ਕੱਢ ਲੂ। ਆ ਜਾ।
ਸਹੀ ਗੱਲ ਆ ਬਾਈ। ਤੋਰਾ, ਢਾਂਚਾ, ਪ੍ਰਿੰਟ, ਲੇਵਾ।
ਕੋਈ ਲੱਸੀ ਲਾਵੇਂ ਨਹੀਂ ਵੀ ਲੱਸੀ ਮੰਨ ਕੇ ਨਾ ਆਵੇ, ਪੂਰੀ ਰਾਜੀ ਆ ਵੈੜ।
ਸਹੀ ਆ ਬਾਈ। ਤੇ ਕੀ ਮੁੱਲ ਜਾਇਜ਼ ਆ ਫਿਰ ਇਹਦਾ?
ਮੁੱਲ ਇਹਦਾ 40 ਕਰਾ ਲਾ, 42 ਕਰਾ ਲਾ, 36,000 ਦੀ ਦੇਵਾਂਗੇ ਬਸ।
ਮੁੱਲ ਕਰਾਉਣਾ 40 42 ਜਿੰਨਾ ਮਰਜ਼ੀ ਕਰਾ ਲਓ, 36,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਥਣਾ ਥੁਣਾ ਦੀ ਓਕੇ ਆ, ਚੀਪੇ ਚੁੱਪੇ ਦੀ ਆਪਦੀ।
ਹੋ ਜੂ।
10 ਦਿਨ ਲੈ ਜੂ ਹਜੇ।
ਠੀਕ ਆ ਬਾਈ।
ਹਾਂ। ਬਾਕੀ ਭਾਅ ਤੋਕੜਾਂ ਦਾ, ਇਹ ਤਾਂ ਭਾਅ ਤੋਕੜ ਵੀ ਨਹੀਂ ਦਿੰਦਾ ਕੋਈ।
ਸਹੀ ਗੱਲ ਆ ਬਾਈ।
ਹਾਂ।
ਆਹ ਭਾਅ ਨਹੀਂ ਛੇਤੀ ਮਿਲਣਾ, ਸਹੀ ਆ ਬਾਈ।
ਹਾਂ।
ਲੇਵਾ ਲੂਵਾ ਇੱਕ ਨੰਬਰ, ਥਣ ਇੱਕ ਨੰਬਰ ਆ ਬਾਈ।
ਬਾਕੀ ਠੰਡੀ ਵਹਿੜ ਆ, ਕੋਈ ਐ ਨਹੀਂ ਕਿਸੇ ਪਾਸਿਓਂ ਕੋਈ ਮਾਰਦੀ ਨਹੀਂ ਕਰਦੇ ਨੇ, ਕਿਵੇਂ ਮਰਜ਼ੀ ਲੈ। ਲੈ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਨਾ ਕੋਈ ਵਾਸਤਾ ਹੀ ਨਹੀਂ।
ਹਾਂ।
ਲੈ।
ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।